12 ਕੁ ਸਾਲ ਹੀ ਹੋ ਚੱਲੇ, ਅਸੀਂ ਉਦੋਂ ਦਾ ਹੀ ਆਸ ਕੁਛ ਵੇਖਣ ਡਏ। ਸਾਡੇ ਨਿੱਕੇ ਨਿੱਕੇ ਬੱਚੇ ਆ, ਸਕੂਲ ਜਾਣ ਲੱਗੇ ਇੰਨੀ, ਕਈ ਵਾਰੀ ਬੱਚੇ ਡਿੱਗ ਵੀ ਪਏ ਆ। ਸਾਡੀ ਪੋਤਰੀ ਹੁਣ ਸਾਲ ਦੀ ਹੋ ਗਈ, ਉਹ ਵੀ ਇੱਥੇ ਖਲੋ ਨਹੀਂ, ਕਦੀ ਬੱਚਾ ਢਿੱਲਾ ਹੋ ਜਾਂਦਾ, ਕਦੀ ਕੋਈ ਗੰਦਗੀ ਨਾਲ।
ਦੇਖੋ ਜੀ, ਕੀ ਹਾਲ ਬਣਿਆ ਜੀ, ਸਮੁੰਦਰ ਬਣਿਆ ਵਾ। ਇਹਨਾਂ ਨੂੰ ਇੰਨੀ ਪ੍ਰੋਬਲਮ, ਬੱਚੇ ਛੋਟੇ ਛੋਟੇ ਆ। ਹੈਂ, ਸਕੂਲ, ਮੈਂ ਕਹਿੰਦਾ ਸਕੂਲ 'ਚ ਲੰਘਣ ਵਾਲੇ ਮੁਸ਼ਕਲ ਹੁੰਦੀ ਹੈ।
ਜੀ, ਮੈਂ ਕਹਿ ਕਹਿ ਕੇ ਥੱਕ ਗਿਆ ਜੇ। ਮੈਨੂੰ ਕਹਿੰਦਿਆਂ ਨੂੰ ਅੱਜ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। 10 ਸਾਲ ਦੇ ਵਿੱਚ ਮੈਂ ਇੱਕ ਮਹੀਨਾ ਵੀ ਨਹੀਂ ਵੇਖਿਆ ਜਿੱਥੇ ਨਾ ਭਰੇ ਹੋਣ। ਕਹਿ ਕਹਿ ਕੇ ਥੱਕ ਗਏ ਆ ਸਾਰਿਆਂ ਨੂੰ। ਫੋਨ ਕਰੀਦਾ, "ਭਾਜੀ ਆ ਜਾਓ, ਆ ਜਾਓ।" ਆਂਦੇ ਆ, ਗਟਰ ਖੁੱਲਦਾ, ਅਗਲੇ ਦਿਨ ਫਿਰ ਉਹੀ ਆ।
ਸਾਹਮਣੇ ਆ ਗੰਦਾ ਪਾਣੀ ਖੜਾ ਹੋਇਆ, ਬੱਚੇ ਸਾਰੇ ਇੱਥੋਂ ਲੰਘ ਕੇ ਜਾਂਦੇ ਆ, ਗਿੱਲੇ ਪੈਰ ਹੁੰਦੇ, ਸਕੂਲ ਜਾਣਾ ਹੁੰਦਾ, ਉਹ ਕਿਸ ਤਰ੍ਹਾਂ ਬਿਮਾਰ ਹੋਣਗੇ? ਘਰ 'ਚ ਗੰਦਗੀ ਫੈਲ ਰਹੀ ਹੈ।
ਸੀਮਾ।
ਕਿੱਥੇ ਦੇ ਰਹਿਣ ਵਾਲੇ ਜੀ?
ਅਸੀਂ ਆ ਧਰਮਪੁਰੇ ਗਲੀ ਨੰਬਰ 5।
ਕਿੰਨੇ ਦੇਰ ਤੋਂ ਇਹ ਪਾਣੀ ਦੀ ਮੁਸ਼ਕਲ ਜਿਹੜੀ?
ਸਾਨੂੰ ਅਸੀਂ ਜੂਨ ਦਾ ਮਕਾਨ ਲਿਆ ਹੈ, ਅਸੀਂ ਇਹੋ ਹੀ ਕੁਛ ਵੇਖਣ ਡਏ ਆ।
ਕਿੰਨੇ ਸਾਲ ਹੋ ਗਏ?
ਹੋ ਹੀ ਗਿਆ 10 ਕੁ ਸਾਲ ਹੋ ਚੱਲੇ ਆ, 12 ਕੁ ਸਾਲ ਹੀ ਹੋ ਚੱਲੇ, ਅਸੀਂ ਉਦੋਂ ਦਾ ਹੀ ਆਸ ਕੁਛ ਵੇਖਣ ਡਏ। ਸਾਡੇ ਨਿੱਕੇ ਨਿੱਕੇ ਬੱਚੇ ਆ, ਸਕੂਲ ਜਾਣ ਲੱਗੇ ਇੰਨੀ, ਕਈ ਵਾਰੀ ਬੱਚੇ ਡਿੱਗ ਵੀ ਪਏ ਆ। ਸਾਡੀ ਪੋਤਰੀ ਹੁਣ ਸਾਲ ਦੀ ਹੋ ਗਈ, ਉਹ ਵੀ ਇੱਥੇ ਖਲੋ ਨਹੀਂ, ਕਦੀ ਬੱਚਾ ਢਿੱਲਾ ਹੋ ਜਾਂਦਾ, ਕਦੀ ਕੋਈ ਗੰਦਗੀ ਨਾਲ।
ਅਕਸਰ ਬੱਚੇ ਨੇ ਗਲੀ ਦੇ ਵਿੱਚ ਖੇਡਣਾ ਹੁੰਦਾ।
ਬੱਚੇ ਜਦੋਂ ਸਕੂਲ ਦੇ ਆਉਂਦੇ ਆ, ਅਸੀਂ ਐਕਟਿਵਾ ਤੇ ਆਪ ਲੰਘਾਉਂਦੇ ਆ ਬੱਚਿਆਂ ਨੂੰ, ਆਂਹਦੇ ਕੋਈ ਡਿੱਗ ਹੀ ਨਾ ਪਵੇ। ਸਾਨੂੰ ਆਪ ਆਪਣੇ ਬੱਚਿਆਂ ਦੀ ਕਈ ਵਾਰੀ ਤੇ ਅਸੀਂ ਛੁੱਟੀ ਵੀ ਕਰਾ ਲੈਂਦੇ ਆ ਗੰਦ ਤੋਂ।
ਕੀ ਅੱਗੇ ਕੌਂਸਲਰ ਨਾਲ ਗੱਲਬਾਤ ਕੀਤੀ ਤੁਸੀਂ, ਜਿਹੜੇ ਨਵੇਂ ਕੌਂਸਲਰ?
ਨਹੀਂ, ਸਾਡੇ ਬੰਦੇ ਹੀ ਜਾਂਦੇ ਆ, ਆ ਤੇ ਫਿਰ ਇਕੱਠੇ ਹੀ ਜਾਂਦੇ ਆ, ਹੋ ਕੇ ਆ ਜਾਂਦੇ ਆ। ਕੋਈ ਸੁਣਾਈ, ਉਹ ਮਾੜੀ ਜਿਹੀ ਸੋਟੀ ਮਾਰ ਜਾਂਦੇ ਆ, ਉਹ ਹਿੱਲ ਜਾਂਦਾ, ਫਿਰ ਉੱਥੇ ਸਵੇਰੇ ਮਾਰ ਨਿਕਲਦਾ, ਰਾਤ ਨੂੰ ਫਿਰ ਉਹੀ ਕੁਛ ਹੋ ਜਾਂਦਾ।
ਕਿਉਂ, ਕੀ ਲੱਗਦਾ ਹੈ, ਇੰਨੇ ਸਾਲਾਂ ਤੋਂ ਮਸਲਾ ਕਿਉਂ ਨਹੀਂ ਹੱਲ ਹੋਇਆ?
ਕੀ ਪਤਾ, ਕੋਈ ਕਹਿੰਦਾ ਪੈਪਾਂ ਛੋਟੀਆਂ, ਤਾਂ ਇਹ ਹੋਣ ਡਿਆ, ਪੈਪਾਂ ਵੱਡੀਆਂ ਪਾਣ।
ਤੇ ਹੁਣ ਜਿਵੇਂ ਕੌਂਸਲਰ ਦੀਆਂ ਇਲੈਕਸ਼ਨਾਂ ਵੀ ਆ ਰਹੀਆਂ, ਦੁਬਾਰਾ ਦੋਗੇ ਮੌਕਾ ਕੌਂਸਲਰ ਨੂੰ?
ਨਹੀਂ ਤੇ ਜੇ ਸਾਡਾ ਕੁਛ ਕਰਨ, ਹੱਲ ਕਰਨਗੇ ਤੇ ਅਸੀਂ ਦਿਆਂਗੇ, ਜੇ ਨਹੀਂ ਕੁਛ ਕਰਨਗੇ ਤੇ ਅਸੀਂ ਵੋਟਾਂ ਪਾਣੀਆਂ ਹੀ ਨਹੀਂ।
ਮੇਰਾ ਸੁਖਵਿੰਦਰ ਸਿੰਘ ਜੀ।
ਗਲੀ ਦੇ ਰਹਿਣ ਵਾਲੇ ਜਿੱਥੇ?
ਹਾਂਜੀ।
ਕਿਹੜਾ ਇਲਾਕਾ ਪੈਂਦਾ?
ਧਰਮਪੁਰਾ 5 ਨੰਬਰ ਗਲੀ।
ਕੀ ਮਸਲਾ ਕੀ ਹੋਇਆ ਇੱਥੇ?
ਆਹ ਵੇਖੋ ਜੀ, ਕੀ ਹਾਲ ਬਣਿਆ ਜੀ, ਸਮੁੰਦਰ ਬਣਿਆ ਵਾ। ਇਹਨਾਂ ਨੂੰ ਇੰਨੀ ਪ੍ਰੋਬਲਮ, ਬੱਚੇ ਛੋਟੇ ਛੋਟੇ ਆ। ਹੈਂ, ਸਕੂਲ, ਮੈਂ ਕਹਿੰਦਾ ਸਕੂਲ 'ਚ ਲੰਘਣ ਵਾਲੇ ਮੁਸ਼ਕਲ ਹੁੰਦੀ ਹੈ। ਆਹ ਕੰਧਾਂ ਖਰਾਬ ਹੋ ਗਿਆ ਜਿੱਦਣ ਵੀ, ਤੇ ਸਲਾਬਾ ਇੰਨਾ ਹੈ ਨਾ, ਤੇ ਪ੍ਰੋਬਲਮ ਕਿੰਨੀ ਆਉਣੀ ਹੈ। ਤੇ ਤੁਸੀਂ, ਮੈਂ ਕਹਿੰਦਾ ਜੀ ਬੁਰਾ ਹਾਲ ਹੈ, ਨਾ ਨਾਲੀਆਂ ਵਾ ਤੇ ਨਾ ਥੜੇ, ਵੇਖੋ ਕਿੱਡੇ ਕਿੱਡੇ ਉੱਚੇ ਆ ਉਹ ਵੀ। ਆਹ ਇਹਨਾਂ ਦੇ ਪਾਣੀ ਵੇਖੋ ਜੀ, ਆਹ ਪਹੁੰਚ ਪਹੁੰਚ ਕੇ ਉੱਥੋਂ ਤੱਕ ਚੱਲ ਜਾਣਾ।
ਕਿੰਨੇ ਸਾਲਾਂ ਤੋਂ?
ਇਹ ਕਾਫੀ ਟਾਈਮ ਤੋਂ ਜੀ, ਕਾਫੀ ਟਾਈਮ ਤੋਂ। ਮੈਂ
ਸਾਬਕਾ ਕੌਂਸਲਰ ਸੀਗੇ ਜਤਿੰਦਰਪਾਲ ਸਿੰਘ ਘੁੰਮਣ, ਉਦੋਂ ਨਹੀਂ ਇਦਾਂ ਸੀਗਾ, ਉਸ ਤੋਂ ਬਾਅਦ ਕੌਂਸਲਰ ਬਦਲੇ, ਇਦਾਂ ਹੋਇਆ।
ਅਮਰਵੀਰ ਵੀ ਆਇਆ ਵੀ, ਆ ਬੋਰਡ ਲਾ ਕੇ ਚੱਲ ਗਿਆ ਆਪਣਾ। ਮੈਂ ਕਹਿੰਦਾ ਦੁਬਾਰਾ ਆਵੇ ਤੇ ਫੇਰ ਇਹਨੂੰ ਦੱਸਦੇ ਆ ਕੀ ਕਹਿੰਦੇ ਨੇ ਇੱਥੇ। ਮੈਂ ਇਹਨਾਂ ਨੂੰ ਨਵ੍ਹਾਵਾਂਗੇ, ਪੂਰਾ ਕਰਾਂਗੇ, ਇਹਨਾਂ ਨੂੰ ਪਤਾ ਲੱਗੇ ਕਿ
ਹੁਣ ਨਵੇਂ ਕੌਂਸਲਰ ਜਿਹੜੇ ਮਨਦੀਪ ਕੌਰ ਹੈਗੇ ਨੇ?
ਉਹ ਵੀ ਨਹੀਂ, ਉਹਨਾਂ ਕੋਲ ਵੀ ਕੰਪਲੇਂਟ ਕਰਕੇ ਆਇਆ ਮੈਂ, ਕੋਈ ਨਹੀਂ ਉਹਨਾਂ ਨੇ ਕਿਤੇ ਕਹਿੰਦਾ ਜੀ ਆ ਜੰਨੇ। ਮੈਂ ਕਹਿੰਦਾ ਇਲੈਕਸ਼ਨ ਆਣ ਫੇਰ ਦੱਸਾਂਗੇ ਇਹਨਾਂ ਨੂੰ ਜੀ ਕਿਸ ਤਰ੍ਹਾਂ ਆ ਕੇ ਕਿ ਆ ਪਹਿਲਾਂ ਇੱਥੇ ਬੈਠੋ, ਤੁਹਾਨੂੰ ਇਹੀ ਪਾਣੀ ਪਿਆਵਾਂਗੇ, ਇਹੀ ਪਾਣੀ ਉਹਨਾਂ ਨੂੰ ਪਿਆਵਾਂਗੇ ਅਸੀਂ।
ਕਿ ਪਤਾ ਲੱਗੇ ਕੀ ਚੀਜ਼ ਹੈ, ਕਿਸ ਤਰ੍ਹਾਂ ਆਪ ਪਾਣੀ ਪੀਂਦੇ ਆ ਕਿ ਕਿੱਥੇ। ਬਿਮਾਰੀਆਂ, ਨਿਰੀਆਂ ਬਿਮਾਰੀਆਂ ਦਾ ਘਰ ਹੈ। ਇਹ ਮੇਰੇ ਖਿਆਲ ਨਾਲ 50 ਵਾਰੀ ਤੇ ਇਹ ਹੋਏ ਅੰਕਲ, ਇਹ ਵੀ ਆਪ ਹੋ ਕੇ ਆਏ ਆ। ਕਿੰਨੀ ਵਾਰੀ ਤੇ ਹੋ ਕੇ ਆਏ।
ਠੀਕ।
ਮੇਰਾ ਨਾਮ ਸ਼ਿਵਮ ਸੰਧੂ ਹੈਗਾ।
ਲਾਗੇ ਹੀ ਘਰ ਆਪਣਾ?
ਮੇਰਾ ਘਰ ਆਏਗਾ ਜੇ, ਨਾਲ ਹੀ ਹੈਗਾ।
ਕਿਹੜਾ ਇਲਾਕਾ ਪੈਂਦਾ ਹੈ?
ਇਲਾਕਾ ਇਹ ਪੈਂਦਾ ਧਰਮਪੁਰਾ, 5 ਨੰਬਰ ਗਲੀ ਪੈਂਦੀ ਹੈ। ਤੇ ਕੌਂਸਲਰ ਇੱਥੇ ਮਨਦੀਪ ਕੌਰ ਜੀ ਹੈਗੇ ਨੇ। ਤੇ ਹੁਣ ਤੇ ਸ਼ਾਇਦ ਕਹਿੰਦੇ ਇਲੈਕਸ਼ਨ ਖਤਮ ਹੋਏ ਦੇ ਆ, ਹਜੇ ਤੇ ਕੋਈ ਡਿਊਟੀਆਂ ਸਾਰਿਆਂ ਦੀ ਖਤਮ ਹੋਈਆਂ ਨੇ। ਜਦੋਂ ਡਿਊਟੀਆਂ ਔਨ ਹੋਣਗੀਆਂ, ਤੁਹਾਨੂੰ ਚੇਤਾ ਆ ਜਾਏਗਾ ਇਹਨਾਂ ਨੂੰ ਕਿ ਭਾਜੀ ਸਾਡਾ ਗਟਰ ਭਰੇ ਪਏ ਆ ਤੇ ਕੰਮ ਇੱਥੇ ਹੋ ਨਹੀਂ ਰਿਹਾ।
ਲੱਗਦਾ ਨਹੀਂ ਕਈ ਬਿਮਾਰੀਆਂ ਜਿਵੇਂ ਆਪਾਂ ਘਰ ਦੇ ਵਿੱਚ ਲੈ ਕੇ ਆ ਰਹੇ ਹਾਂ?
ਭਾਜੀ, ਮੈਂ ਕਹਿ ਕਹਿ ਕੇ ਥੱਕ ਗਿਆ ਜੇ। ਮੈਨੂੰ ਕਹਿੰਦੇ ਨੂੰ ਅੱਜ ਮੈਨੂੰ 10 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। 10 ਸਾਲ ਦੇ ਵਿੱਚ ਮੈਂ ਇੱਕ ਮਹੀਨਾ ਵੀ ਨਹੀਂ ਵੇਖਿਆ ਜਿੱਥੇ ਨਾ ਭਰੇ ਹੋਣ। ਕਹਿ ਕਹਿ ਕੇ ਥੱਕ ਗਏ ਆ ਸਾਰਿਆਂ ਨੂੰ। ਫੋਨ ਕਰੀਦਾ, ਭਾਜੀ ਆ ਜਾਓ, ਆ ਜਾਓ। ਆਂਦੇ ਆ, ਗਟਰ ਖੁੱਲਦਾ, ਅਗਲੇ ਦਿਨ ਫਿਰ ਉਹੀ ਹਾਲ ਹੈਗਾ। ਮਤਲਬ ਕਹਿੰਦੇ ਆ ਕਿ ਪਤਾ ਪ੍ਰੋਬਲਮ ਸਭ ਨੂੰ ਪਤਾ ਕਿ ਪ੍ਰੋਬਲਮ ਹੈਗੀ ਆ, ਇੱਥੇ ਪਾਣੀ ਭਰਨਾ ਹੀ ਭਰਨਾ, ਪਰ ਇਹਦਾ ਕੋਈ ਸੋਲੂਸ਼ਨ ਨਹੀਂ ਹੋ ਰਿਹਾ।
ਸੋਲੂਸ਼ਨ ਕਿਉਂ ਨਹੀਂ ਹੋ ਰਿਹਾ? ਕੀ ਕਾਰਨ ਹੈ?
ਪਤਾ ਹੀ ਨਹੀਂ ਹੈ ਕੁਛ।
ਵਾਲੇ ਵੀ ਆਉਂਦੇ ਇੱਥੇ।
ਸੀਵਰੇਜ ਵਾਲੇ ਆ ਕੇ ਚੱਲ ਜਾਂਦੇ ਆ, ਅਗਲੇ ਦਿਨ ਫਿਰ ਉਹੀ ਹਾਲ ਹੈਗਾ। ਹੁਣ ਪਿਛਲੇ ਹਫਤੇ ਦੋ ਵਾਰੀ ਖੋਲ ਗਏ ਆ, ਅੱਜ ਫਿਰ ਉਹੀ ਹਾਲ। ਤੁਸੀਂ ਆਪ ਦੇਖ ਰਹੇ ਹੋ ਤੇ ਵੀਡੀਓ ਦੇ ਵਿੱਚ ਤੁਸੀਂ ਵੇਖ ਰਹੇ ਹੋ। ਮੈਂ ਵੀਡੀਓ ਮਿਊਨਿਸਪਲ ਕਾਰਪੋਰੇਸ਼ਨ ਤੱਕ ਵੀਡੀਓ ਪਹੁੰਚਾਈ ਆ। ਮੇਰੇ ਜਿਹੜੇ ਕਿਤੇ ਨਾ ਕਿਤੇ ਮੈਂ ਸਾਰਿਆਂ ਨੂੰ ਕਹਿੰਦਾ ਵਾਂ ਕਿ ਆਹ ਚੀਜ਼ ਹੈਗੀ, ਉਹਨਾਂ ਨੂੰ ਵੀ ਪਤਾ। ਹਰ ਵਾਰੀ ਕਹਿੰਦੇ ਆ ਕਿ ਭਾਜੀ ਪ੍ਰੋਬਲਮ ਹੈਗੀ, ਪ੍ਰੋਬਲਮ ਹੈਗੀ, ਪਰ ਕੋਈ ਸੋਲੂਸ਼ਨ ਹੈਗਾ ਨਹੀਂ ਜੇ। ਸਿੱਧੀ ਜੀ ਗੱਲ ਜੇ, ਕਿਉਂਕਿ ਇੱਥੇ ਸੋਲੂਸ਼ਨ ਇੱਕੋ ਵਾਰੀ ਹੋਣਾ। ਇਹਦੀ ਮੁੱਗੀ ਛੋਟੀ ਸੀਗੀ, ਮੁੱਗੀ ਇਹ ਪੱਟ ਕੇ ਸਾਰੀ ਇਹ ਚੋਂ ਨਿਕਲੇਗਾ ਤਾਂ ਉਹ ਪਾਣੀ ਚੋਂ ਜਾਏਗਾ, ਅਥਵਾ ਇਹ ਤਾਂ ਪਾਣੀ ਇਸ ਤਰ੍ਹਾਂ ਹੀ ਰਹਿਣਾ।
ਤੇ ਫਿਰ ਲੱਗਦਾ ਨਹੀਂ ਇਹ ਮਸਲਾ ਹੱਲ ਹੋਏਗਾ ਜਾਂ ਨਹੀਂ?
ਭਾਈ, ਦੋ ਕੌਂਸਲਰ ਆ ਗਏ, 5-5 ਸਾਲ ਰਹਿ ਗਏ ਆ, 10 ਸਾਲ ਹੋ ਗਏ ਜੇ। ਅਗਲਾ ਹੁਣ ਆਏਗਾ, ਉਹ ਵੀ ਨਹੀਂ ਪਤਾ ਕੰਮ ਕਰੇਗਾ ਕਿ ਨਹੀਂ ਕਰੇਗਾ, ਸਾਨੂੰ ਤੇ ਕੋਈ ਭਰੋਸਾ ਨਹੀਂ ਹੈਗਾ ਜੀ।
ਲੱਗਦਾ ਦੁਬਾਰਾ ਤੁਸੀਂ ਮੌਕਾ ਦਿਓਗੇ ਮਨਦੀਪ ਕੌਰ ਜੀ ਨੂੰ?
ਸਾਨੂੰ ਤਾਂ ਨਹੀਂ ਲੱਗਦਾ।